ਹੈਲੋ ਦੋਸਤੋ, ਕੀ ਹਾਲ ਹੈ ਦੋਸਤੋ? ਸਭ ਤੋਂ ਪਹਿਲਾਂ ਮੈਂ ਆਪ ਸਭ ਦਾ ਬਹੁਤ ਸਵਾਗਤ ਕਰਦਾ ਔਰ ਧੰਨਵਾਦ ਕਰਦਾ, ਤੁਸੀਂ ਸਾਡੀਆਂ ਰੀਲਾਂ ਨੂੰ, ਸਟੋਰੀਜ਼ ਨੂੰ ਬੈਕਅਪ ਕਰਦੇ ਹੋ, ਦੇਖਦੇ ਹੋ। ਬਹੁਤ ਬਹੁਤ ਧੰਨਵਾਦ। ਦੋਸਤੋ, ਅੱਜ ਇੱਕ ਟੌਪਿਕ ਹੈ ਸੰਸਕਾਰ, ਵਕਤ। ਵਕਤ ਇੱਕ ਇਹੋ ਜਿਹਾ ਹਥਿਆਰ ਹੈ ਜਿਸ ਦੀ ਮਾਰ, ਜਿਸ ਦੇ ਵਾਰ ਦਾ ਪਤਾ ਨਹੀਂ ਲੱਗਦਾ, ਪਰ ਇਸ ਦੀ ਮਾਰ ਬਹੁਤ ਜ਼ਬਰਦਸਤ ਹੈ। ਇਸ ਦੀ ਮਾਰ ਇੱਕ ਤੇਜ਼ ਹਥਿਆਰ ਨਾਲੋਂ ਔਰ ਇੱਕ ਗੋਲੀ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ। ਤੁਸੀਂ ਥੋੜਾ ਵਕਤ ਪਿੱਛੇ ਜਾ ਕੇ ਦੇਖੋ ਕਿ ਬੱਚੇ ਕਿੰਨੇ ਸੰਸਕਾਰੀ ਹੁੰਦੇ ਸਨ, ਕਿੰਨੇ ਆਗਿਆਕਾਰੀ ਹੁੰਦੇ ਸਨ। ਬਾਪ ਦੀ, ਮਾਂ ਦੀ, ਵੱਡੇ ਭਰਾ ਦੀ ਅੱਖ ਦੀ ਸ਼ਰਮ ਹੁੰਦੀ ਸੀ ਬੱਚਿਆਂ 'ਚ। ਬੱਚਿਆਂ ਨੂੰ ਇੱਕ ਵਾਰੀ ਘੂਰ ਦਿਓ ਤੇ ਮਤਲਬ ਨਹੀਂ ਕਿ ਬੱਚੇ ਉੱਥੋਂ ਹਿੱਲ ਸਕਣ। ਔਰ ਅੱਜ ਅੱਜ ਉਲਟਾ ਬੱਚੇ ਘੂਰਦੇ ਆ ਔਰ ਉਹਨਾਂ ਬੱਚਿਆਂ ਨੂੰ ਕਾਨੂੰਨ ਵੀ ਹਮਾਇਤ ਕਰਦਾ ਹੈ। ਇੱਕ ਨੰਬਰ ਫੋਨ ਕਰ ਦਿੰਦੇ ਨੇ ਕਿ ਮੇਰੇ ਮਾਪੇ ਮੈਨੂੰ ਥੱਪੜ ਮਾਰਿਆ, ਮੇਰੇ ਸਕੂਲ ਟੀਚਰ ਨੇ ਮੈਨੂੰ ਥੱਪੜ ਮਾਰਿਆ, ਮੈਨੂੰ ਘੂਰਿਆ, ਔਰ ਉੱਥੇ ਪੁਲਿਸ ਪਹੁੰਚ ਕੇ ਉਹਨਾਂ ਤੇ ਐਕਸ਼ਨ ਲੈਣਾ ਸ਼ੁਰੂ ਕਰ ਦਿੰਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਦੇਖੋ ਤੁਸੀਂ, ਕਿੱਥੇ ਪਹੁੰਚ ਚੁੱਕੀਆਂ ਨੇ ਔਰ ਕੀ ਹਾਲਾਤ ਬਣ ਗਏ ਨੇ, ਸਾਡੇ ਕਲਚਰ ਦਾ ਕੀ ਬਣਿਆ। ਸੋ ਬੜਾ ਰੋਣਾ ਆਉਂਦਾ ਹੈ, ਬੜਾ ਦੇਖ ਕੇ ਅੱਜ ਦੇ ਕਲਚਰ ਨੂੰ। ਦੇਖੋ, ਜਦੋਂ ਬੱਚਾ ਵਿਆਹਿਆ ਜਾਂਦਾ, ਕੋਈ ਲੜਕੀ ਜਾਂ ਲੜਕਾ, ਲੜਕੀ ਵਿਆਹੀ ਜਾਂਦੀ, ਪਹਿਲਾਂ ਲੜਕੀ ਘੁੰਡ ਕੱਢਦੀ ਸੀ, ਬੜੇ ਵਧੀਆ ਸੰਸਕਾਰ ਸਲੀਕੇ ਨਾਲ ਆਪਣੇ ਸੱਸ ਸਹੁਰੇ ਨੂੰ ਮਾਂ-ਬਾਪ ਸਮਝਦੀ ਸੀ, ਜੇਠ ਨੂੰ ਪਿਓ ਸਮਝਦੀ ਸੀ, ਘੁੰਡ ਕੱਢਦੀ ਸੀ, ਪਰਦਾ ਰੱਖਦੇ ਸੀਗੇ। ਔਰ ਅੱਜ ਸਲੀਵਲੈਸ, ਅੱਧ ਨੰਗੇ ਬਦਨ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਸਾਡੇ ਸੰਸਕਾਰਾਂ ਨੂੰ ਖਤਮ ਕਰ ਰਹੀਆਂ ਨੇ ਔਰ ਸਾਨੂੰ ਬਹੁਤ ਪਿੱਛੇ ਲੈ ਗਈਆਂ ਨੇ। ਅਸੀਂ ਵੈਸਟਰਨ ਕਲਚਰ ਦੇ ਕਾਪੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਵੈਸਟਰਨ ਕਲਚਰ ਨੇ ਹਿੰਦੁਸਤਾਨ ਦੇ ਵਿੱਚ ਆ ਕੇ ਹਿੰਦੁਸਤਾਨ ਦਾ ਬੇੜਾ ਗਰਕ ਕਰਤਾ ਹੈ। ਅੱਜ ਦੀਆਂ ਧੀਆਂ, ਭੈਣਾਂ, ਮਾਵਾਂ ਸੱਠ ਪਰਸੈਂਟ ਸ਼ਰਾਬਾਂ ਪੀਂਦੀਆਂ ਨੇ, ਨਸ਼ੇ ਕਰਦੀਆਂ ਨੇ, ਸਿਗਰਟਾਂ ਪੀਂਦੀਆਂ ਨੇ। ਇਹ ਸੰਸਕਾਰ ਨੇ? ਤੁਸੀਂ ਜਾਣਦੇ ਹੀ ਹੋ, ਤੁਸੀਂ ਦੇਖਦੇ ਹੀ ਹੋ ਕਿ ਪੁਰਾਣੇ ਬਜ਼ੁਰਗ ਕਿੰਨੇ ਕੁ ਸੰਸਕਾਰੀ ਹੁੰਦੇ ਸੀ। ਪਹਿਲਾਂ ਤੁਸੀਂ ਕਦੀ ਦੇਖਿਆ, ਕਦੀ ਸੁਣਿਆ ਸਾਡੇ ਜ਼ਮਾਨੇ 'ਚ ਕਦੀ ਕੋਈ ਤਲਾਕ ਹੋਇਆ ਸੀ? ਵਿਰਲਾ ਕਿਤੇ ਹਜ਼ਾਰਾਂ ਲੱਖਾਂ ਪਿੱਛੇ ਕਿਸੇ ਇੱਕ ਬੰਦੇ ਦਾ ਤਲਾਕ ਹੋ ਜੇ ਤਾਂ ਹੋ ਜੇ, ਕਦੀ ਅਸੀਂ ਤਲਾਕ ਸੁਣਿਆ ਵੀ ਨਹੀਂ ਸੀ ਤੇ ਤਲਾਕ ਨਾਮ ਦੀ ਚੀਜ਼ ਕੀ ਹੁੰਦੀ ਹੈ। ਔਰ ਅੱਜ ਪੈਂਹਠ ਤੋਂ ਸਤਾਹਠ ਪਰਸੈਂਟ ਲੜਕੀਆਂ ਦੇ ਤਲਾਕ ਹੋ ਜਾਂਦੇ ਨੇ, ਉਹ ਵੀ ਛੇ ਮਹੀਨੇ ਸਾਲ ਦੇ ਵਿੱਚ। ਤੁਸੀਂ ਆਪਣੇ ਰਿਸ਼ਤੇਦਾਰੀ 'ਚ ਵੀ ਰਿਸ਼ਤਾ ਕਰੋ, ਉੱਥੇ ਵੀ ਤਲਾਕ ਹੋ ਜਾਂਦੇ ਨੇ, ਸਕੇ ਰਿਸ਼ਤੇਦਾਰੀਆਂ 'ਚ ਵੀ ਤਲਾਕ ਹੋ ਰਹੇ ਨੇ। ਤਲਾਕ ਦੀ ਐਵਰੇਜ ਇੰਨੀ ਵੱਧ ਚੁੱਕੀ ਹੈ, ਕਿਉਂ? ਸੰਸਕਾਰ। ਸਾਡੇ ਅੰਦਰ ਸੰਸਕਾਰਾਂ ਦੀ ਕਮੀ ਬਹੁਤ ਜ਼ਿਆਦਾ ਹੋ ਰਹੀ ਹੈ।
ਸੋ ਸਭ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਬਚਾ ਲਓ, ਬਚਾ ਲਓ, ਬਚਾ ਲਓ ਬੱਚਿਆਂ ਨੂੰ। ਆਉਣ ਵਾਲੀ ਜਨਰੇਸ਼ਨ ਦਾ ਪਤਾ ਨਹੀਂ ਕੀ ਹਾਲ ਹੋਣਾ ਹੈ। ਜੋ ਅੱਜ ਹਾਲਾਤ ਨੇ, ਉਹਨਾਂ ਹਾਲਾਤਾਂ ਦੇ ਮੁਤਾਬਕ ਅਸੀਂ ਬਹੁਤ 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 ਪਿੱਛੇ ਜਾ ਚੁੱਕੇ ਹਾਂ। ਪਤਾ ਨਹੀਂ ਸਾਡੇ ਸਮਾਜ ਦਾ ਕੀ ਬਣਨਾ ਹੈ, ਰੱਬ ਹੀ ਰਾਖਾ ਹੈ। ਮੈਂ ਇੰਨਾ ਕੁਝ ਕਹਿੰਦਾ ਹੋਇਆ ਆਪ ਸਭ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਸੰਸਕਾਰ ਦਿਓ, ਘਰ ਦੇ ਵਿੱਚ ਅੱਛੀ ਤਹਿਜ਼ੀਬ ਲਿਆਓ, ਉਹਨਾਂ ਨੂੰ ਅੱਛੀ ਮੱਤ ਦਿਓ ਤਾਂ ਕਿ ਉਹ ਅੱਗੇ ਜਾ ਕੇ ਵਸ ਸਕਣ ਜਾਂ ਅੱਛਾ ਵਪਾਰ ਕਰ ਸਕਣ। ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ।